ਆਪਣਾ ਨਾਮ ਦੇਓ, ਆਪਣਾ ਨਾਮ ਦੇਓ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਸਾੜੁ ਤਪੰਦਾ ਤਿਸੁ ਲਗੈ ਹਰਿ ਨਾਹੁ ਨ ਜਿੰਨਾ ਪਾਸਿ। ਇਹਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਨੇ ਕਿ ਹਾੜ ਦਾ ਮਹੀਨਾ ਉਹਨਾਂ ਨੂੰ ਤਪਦਾ ਹੈ ਜਿਨ੍ਹਾਂ ਦੇ ਹਿਰਦੇ ਅੰਦਰ ਉਸ ਪ੍ਰਮਾਤਮਾ, ਉਸ ਅਕਾਲ ਪੁਰਖ ਦੀ ਯਾਦ ਨਹੀਂ ਹੈਗੀ, ਜਿਸ ਹਿਰਦੇ ਵਿੱਚ ਉਸ ਪ੍ਰਭੂ ਪਤੀ, ਉਹ ਪ੍ਰਭੂ ਪਤੀ ਨਹੀਂ ਵਸਦਾ। ਜਗ ਜੀਵਨ ਪੁਰਖ ਤਿਆਗ ਕੇ ਮਾਣਸ ਸੰਧੀ ਆਸ। ਜਿਹੜੇ ਜਗਤ ਦੇ ਸਹਾਰੇ ਪ੍ਰਮਾਤਮਾ ਅਕਾਲ ਪੁਰਖ, ਉਸ ਅਕਾਲ ਪੁਰਖ ਨੂੰ ਛੱਡ ਕੇ ਦੂਸਰਿਆਂ ਦੀਆਂ ਆਸਾਂ, ਯਾਨੀ ਕਿ ਹੋਰ ਬੰਦਿਆਂ ਦੀਆਂ ਆਸਾਂ ਬਣਾਈ ਬੈਠਾ ਹੈ। ਦੂਏ ਭਾਏ ਵਿਗੂਚੀਏ ਗਲ ਪਈਅਸ ਜਮ ਕੀ ਫਾਸ। ਸਿਰਫ ਔਰ ਸਿਰਫ ਪ੍ਰਭੂ ਪ੍ਰਮਾਤਮਾ ਤੋਂ ਬਿਨਾਂ ਅਸੀਂ ਜੇ ਕਿਸੇ ਹੋਰ ਦਾ ਆਸਰਾ ਤੱਕਾਂਗੇ ਤਾਂ ਜਮਾਂ ਦੀ ਫਾਂਸੀ, ਇੱਥੇ ਲਿਖਿਆ ਹੋਇਆ ਹੈ ਗੁਰੂ ਸਾਹਿਬ ਨੇ, ਜੇ ਆਪਾਂ ਦੂਸਰੇ ਦਾ ਆਸਰਾ ਤੱਕਾਂਗੇ ਤਾਂ ਸਾਡੇ ਗਲ ਵਿੱਚ ਜਮਾਂ ਦੀ ਫਾਂਸੀ ਪਏਗੀ। ਸਿਰਫ ਔਰ ਸਿਰਫ ਉਸ ਪ੍ਰਮਾਤਮਾ ਦਾ ਹੀ ਆਸਰਾ ਰੱਖਣਾ ਹੈਗਾ ਹੈ। ਜੇਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆਸ। ਦੇਖੋ, ਸਾਫ਼ ਹੀ ਸਮਝ ਆ ਰਿਹਾ ਹੈਗਾ ਹੈ, ਜੇਹਾ ਬੀਜੈ ਸੋ ਲੁਣੈ। ਜਿਹੋ ਜਿਹਾ ਇਨਸਾਨ, ਮਨੁੱਖ, ਕੋਈ ਵੀ ਸਰੀਰ ਕਰਮ ਕਰਦਾ ਹੈਗਾ ਹੈ, ਬੀਜ ਬੀਜਣਾ, ਇਹਨੂੰ ਬੀਜ ਬੀਜਣਾ ਹੀ ਕਹਿੰਦੇ ਆ। ਜੇ ਆਪਾਂ ਕਰਮ ਕਰਦੇ ਆ, ਇਹ ਆਪਾਂ ਬੀਜ ਬੀਜ ਰਹੇ ਆ। ਉਸੇ ਕੀਤੇ ਹੋਏ ਕਰਮਾਂ ਅਨੁਸਾਰ ਉਹਨਾਂ ਦਾ ਜੋ ਲੇਖ ਹੁੰਦਾ ਹੈ, ਉਹ ਸਾਡੇ ਮੱਥੇ ਉੱਤੇ ਲਿਖਿਆ ਜਾਂਦਾ ਹੈਗਾ ਹੈ। ਉਹੋ ਜਿਹਾ ਹੀ ਫਲ ਉਸ ਸਰੀਰ ਨੂੰ ਜਾਂ ਉਸ ਮਨੁੱਖ ਨੂੰ ਮਿਲਦਾ ਹੈਗਾ ਹੈ। ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਗਈ ਨਿਰਾਸ। ਸਾਰੀ ਜ਼ਿੰਦਗੀ ਪਛਤਾਵਿਆਂ ਵਿੱਚ ਹੀ ਗੁਜ਼ਰ ਜਾਂਦੀ ਹੈ। ਹਰ ਇਨਸਾਨ, ਬੜੇ ਕਰਮਾਂ ਵਾਲੇ ਹੁੰਦੇ ਨੇ ਉਹ ਮਨੁੱਖ, ਉਹ ਸਰੀਰ ਜੋ ਉਸ ਅਕਾਲ ਪੁਰਖ ਦੀ ਯਾਦ ਵਿੱਚ ਜੁੜਦੇ ਹਨ। ਤੇ ਉਹ ਮਨੁੱਖ ਵੀ ਹੁੰਦੇ ਹਨ ਜੋ ਉਸ ਜਗਤ ਤੋਂ ਟੁੱਟੇ ਹੋਏ ਦਿਲ ਨਾਲ ਹੀ ਤੁਰ ਜਾਂਦੇ ਹਨ, ਕਿਉਂਕਿ ਅਕਾਲ ਪੁਰਖ ਦਾ ਜੋ ਆਸਰਾ ਹੈ, ਸਭ ਤੋਂ ਵੱਡਾ ਆਸਰਾ ਹੈਗਾ ਹੈ। ਜਿਸ ਕੋ ਸਾਧੂ ਭੇਟੀਏ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਤੇ ਗੁਰੂ ਦੀ ਮਿਹਰ ਹੁੰਦੀ ਹੈ, ਜਿਨ੍ਹਾਂ ਬੰਦਿਆਂ ਉੱਪਰ, ਜਿਨ੍ਹਾਂ ਨੂੰ ਗੁਰੂ ਮਿਲ ਜਾਂਦਾ ਹੈ, ਉਸ ਅਕਾਲ ਪੁਰਖ ਦਾ ਜਿਨ੍ਹਾਂ ਨੂੰ ਆਸਰਾ ਹੁੰਦਾ ਹੈ, ਇੱਕ ਅਕਾਲ ਪੁਰਖ ਦੇ ਨਾਲ ਹੀ ਜੁੜੇ ਹੁੰਦੇ ਹਨ। ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਨਾਲ ਜੁੜੇ ਹੁੰਦੇ ਹਨ। ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਪਾਉਂਦੇ ਹਨ, ਮਾਣ ਪਾਉਂਦੇ ਹਨ ਅਤੇ ਇਸ ਦੁਨੀਆ ਤੋਂ ਸੁਰਖਰੂ ਹੋ ਕੇ ਜਾਂਦੇ ਹਨ।
ਕਰ ਕਿਰਪਾ ਪ੍ਰਭ ਆਪਣੀ ਦੇ ਤੇਰੇ ਦਰਸ਼ਨ ਹੋਏ ਪਿਆਸ। ਤੇਰੇ ਦਰਸ਼ਨਾਂ ਦੀ ਜੋ ਤਾਂਘ ਹੈਗੀ ਹੈ, ਉਹ ਸਾਡੇ ਮਨ ਅੰਦਰ ਰਵੇ, ਤੇਰੇ ਚਰਨਾਂ ਦਾ ਆਸਰਾ ਸਾਡੇ ਇਸ ਹਿਰਦੇ ਵਿੱਚ ਰਵੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਹੇ ਪ੍ਰਭੂ, ਤੇਥੋਂ ਬਿਨਾ ਮੈਨੂੰ ਹੋਰ ਕੋਈ ਆਸਰਾ ਹੈ ਹੀ ਨਹੀਂ ਔਰ ਨਾ ਹੀ ਅਸੀਂ ਆਸਰਾ ਕੋਈ ਤੱਕਣਾ ਹੈਗਾ। ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਔਰ ਉਹਨਾਂ ਦੇ ਹੀ ਅਸੀਂ ਦੱਸੇ ਹੋਏ ਮਾਰਗ ਤੇ ਤੁਰਨਾ ਹੈਗਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਤੇ ਤੁਰਨਾ ਹੈਗਾ ਹੈ। ਆਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦੇ ਚਰਨਾਂ ਦਾ ਨਿਵਾਸ ਬਣਿਆ ਰਹੇ, ਉਸ ਨੂੰ ਹਾੜ ਦਾ ਮਹੀਨਾ ਵੀ ਸੁਹਾਵਣਾ ਲੱਗਦਾ ਹੈਗਾ, ਕਿਉਂਕਿ ਇਹ ਮਹੀਨਾ ਬਹੁਤ ਤਪਦਾ ਹੈਗਾ। ਆਪ ਸਭ ਜਾਣਦੇ ਹੀ ਹੋ ਕਿੰਨੀ ਗਰਮੀ ਪੈ ਰਹੀ ਹੈ। ਲੇਕਿਨ ਜਦ ਆਪਾਂ ਨਾਮ ਵਿੱਚ ਲੱਗਾਂਗੇ, ਇਕਾਗਰ ਮਨ ਚਿੱਤ ਹੋ ਕੇ ਉਸ ਪ੍ਰਭੂ ਦਾ ਨਾਮ, ਵਾਹਿਗੁਰੂ ਨਾਮ ਆਪਾਂ ਸਿਮਰਾਂਗੇ ਜਾਂ ਮੂਲ ਮੰਤਰ ਸਿਮਰਾਂਗੇ ਜਾਂ ਬਾਣੀ ਨਾਲ ਜੁੜਾਂਗੇ ਜਾਂ ਕੀਰਤਨ ਨਾਲ ਜੁੜਾਂਗੇ, ਤਾਂ ਆਪਾਂ ਨੂੰ ਉਸ ਸਰੀਰ ਨੂੰ ਕਦੇ ਵੀ ਤਪਸ਼ ਨਹੀਂ ਮਹਿਸੂਸ ਹੋਏਗੀ ਜੋ ਉਸ ਪ੍ਰਭੂ ਦੇ ਨਾਲ, ਉਸ ਅਕਾਲ ਪੁਰਖ ਦੇ ਨਾਲ ਜੁੜਿਆ ਹੋਏਗਾ। ਔਰ ਇਸ ਦੁਨੀਆ ਦੇ ਦੁੱਖ ਕਲੇਸ਼ ਹਨ, ਉਹ ਵੀ ਉਸ ਨੂੰ ਦੁਖੀ ਨਹੀਂ ਕਰ ਸਕਦੇ। ਸੋ ਇਹ ਵਿਚਾਰ ਸੀਗੀ ਅੱਜ ਦੇ ਮਹੀਨੇ ਦੀ, ਆਸਾੜ ਤਪੰਦਾ ਤਿਸ ਲੱਗੈ ਹਰ ਨਾਹੂ ਨਾ ਜਿਨਾ ਪਾਸ। ਇਹ ਵਾਲਾ ਸ਼ਬਦ ਅੱਜ ਆਪਾਂ ਹਾਰਮੋਨੀਅਮ ਤੇ ਵੀ ਕਰਾਂਗੇ। ਆਓ, ਥੋੜੀ ਜਿਹੀ ਵਿਚਾਰਾਂ ਸਨ ਆਪ ਜੀ ਨਾਲ ਸਾਂਝੀਆਂ ਕੀਤੀਆਂ। ਆਓ ਹੁਣ ਕੀਰਤਨ ਦੇਖਦੇ ਹਾਂ ਕਿਸ ਤਰੀਕੇ ਨਾਲ ਹੋਣਾ ਹੈ। ਇਹ ਦੋ ਤਰਜ਼ਾਂ ਤੇ ਹੀ ਸ਼ਬਦ ਹੈਗਾ। ਆਓ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਨੀ ਕੋਮਲ ਲੱਗੇਗਾ, ਇਹ ਵੀ ਲੱਗੇਗਾ ਨੀ ਕੋਮਲ, ਔਰ ਨੀਵੇਂ ਸੁਰ ਵਾਲਾ ਵੀ ਇਹਦੇ ਚ ਨੀ ਕੋਮਲ ਲੱਗੇਗਾ। ਧਾ ਕੋਮਲ ਲੱਗੇਗਾ ਔਰ ਗਾ ਕੋਮਲ ਲੱਗੇਗਾ, ਰੇ ਕੋਮਲ। ਆਸਾੜ ਤਪੰਦਾ ਤਿਸ ਲੱਗੈ, ਆਸਾੜ ਤਪੰਦਾ, ਆਸਾੜ ਤਪੰਦਾ, ਨੀ ਨੀ ਧਾ ਪਾ ਗਾ ਮਾ, ਨੀ ਨੀ ਧਾ ਪਾ ਗਾ ਮਾ, ਤਿਸ ਲੱਗੈ, ਤਿਸ ਲੱਗੈ, ਰੇ ਗਾ ਸਾ ਨੀ, ਰੇ ਗਾ ਸਾ ਨੀ। ਪੂਰਾ ਵੇਖੋ। ਆਸਾੜ ਤਪੰਦਾ ਤਿਸ ਲੱਗੈ, ਆਸਾੜ ਤਪੰਦਾ ਤਿਸ ਲੱਗੈ, ਅਗਲੀ ਲਾਈਨ ਦੇਖੋ, ਇੱਥੇ ਖਤਮ ਕੀਤਾ ਸੀ। ਇੱਥੋਂ ਗਾ ਕੋਮਲ ਤੋਂ ਦੂਸਰੀ ਲਾਈਨ ਅੰਤਰੇ ਦੀ ਵੀ ਇੱਥੋਂ ਹੀ ਹੋਏਗੀ। ਜਗ ਜੀਵਨ ਪੁਰਖ ਤਿਆਗ ਕੈ, ਜਗ ਜੀਵਨ ਪੁਰਖ ਤਿਆਗ ਕੈ। ਕੈ ਦੋ ਤੇ ਆ ਜਾਏਗਾ। ਇਹਨੂੰ ਕੇ ਨਹੀਂ ਪੜ੍ਹਨਾ, ਇਹਨੂੰ ਕੈ ਪੜ੍ਹਨਾ ਹੈ। ਜਗ ਜੀਵਨ ਪੁਰਖ ਤਿਆਗ ਕੈ, ਗਾ ਗਾ ਪਾ ਧਾ ਨੀ ਨੀ ਧਾ ਪਾ, ਗਾ ਗਾ ਪਾ ਧਾ ਨੀ ਨੀ ਧਾ ਪਾ। ਫਿਰ ਆਪਾਂ ਉੱਥੇ ਹੀ ਆ ਜਾਵਾਂਗੇ। ਮਾਨਸ ਸੰਧੀ ਆਸ, ਮਾਨਸ ਸੰਧੀ ਆਸ। ਫਿਰ ਸਥਾਈ ਉਵੇਂ ਹੀ ਹੋਏਗਾ। ਆਸਾੜੁ ਤਪੰਦਾ ਤਿਸ ਲਗੈ, ਆਸਾੜੁ ਤਪੰਦਾ ਤਿਸ ਲਗੈ। ਇਹਨਾਂ ਦੋਨਾਂ ਤਰਜ਼ਾਂ ਤੇ ਹੀ ਪੂਰਾ ਸ਼ਬਦ ਹੈਗਾ। ਆਓ ਪੂਰਾ ਸ਼ਬਦ ਵੇਖਦੇ ਹਾਂ। ਆਸਾੜੁ ਤਪੰਦਾ ਤਿਸ ਲਗੈ, ਆਸਾੜੁ ਤਪੰਦਾ ਤਿਸ ਲਗੈ, ਹਰ ਨਾਉ ਨ ਜਿਨਾ ਪਾਸ, ਹਰ ਨਾਹੁ ਨ ਜਿਨਾ ਪਾਸ, ਆਸਾੜੁ ਤਪੰਦਾ ਤਿਸ ਲਗੈ। ਜਗ ਜੀਵਨ ਪੁਰਖ ਤਿਆਗ ਕੈ, ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ, ਮਾਨਸ ਸੰਧੀ ਆਸ। ਦੋਇ ਪਾਏ ਵਿਗੂਚੀਐ, ਦੋਇ ਪਾਏ ਵਿਗੂਚੀਐ, ਗਲ ਪਈਅਸ ਜਮ ਕੀ ਫਾਸ, ਆਸਾੜੁ ਤਪੰਦਾ ਤਿਸੁ ਲਗੈ। ਜੇਹਾ ਬੀਜੈ ਸੋ ਲੁਣੈ, ਮਥੇ ਜੋ ਲਿਖਿਆਸ, ਮਥੇ ਜੋ ਲਿਖਿਆਸ। ਰੈਣ ਵਿਹਾਣੀ ਪਛੋਤਾਣੀ, ਉਠ ਚਲੀ ਗਈ ਨਿਰਾਸ। ਆਸਾੜੁ ਤਪੰਦਾ ਤਿਸੁ ਲਗੈ।